ਚੁੱਕੇ ਹਾਂ ਕਿ ਆਪਾਂ ਕਰੋਨਾ ਦੇ ਦੌਰਾਨ ਇਹਨੂੰ ਸ਼ੁਰੂ ਕੀਤਾ ਸੀ, ਪਰ ਆਪਾਂ ਇਹਨੂੰ ਬੰਦ ਨਹੀਂ ਕਰ ਸਕੇ, ਮਨ ਨੇ ਇਜਾਜ਼ਤ ਨਹੀਂ ਦਿੱਤੀ। ਉਹੀ ਗੱਲ ਰਿਪੀਟ ਹੈ ਪਹਿਲੇ ਵਾਲੀ ਕਿ ਜਿੱਦਾਂ ਸੁਖਨ ਜਿਹਾ ਨਹੀਂ ਮਿਲਦਾ, ਚੈਨ ਜਿਹਾ ਨਹੀਂ ਮਿਲਦਾ।
ਵੀ ਆਪਣੇ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਜਿਹੜਾ ਵਾ ਉਹ ਦਸਵੰਧ ਕੱਢਣ, ਔਰ ਉਹਦੇ ਨਾਲ ਪਰਮਾਤਮਾ ਵੀ ਖੁਸ਼ ਹੁੰਦਾ, ਤੇ ਜਿਨ੍ਹਾਂ ਦੇ ਘਰ ਇਹ ਚੀਜ਼ ਜਾਂਦੀ ਆ, ਕੋਈ ਰਾਸ਼ਨ ਜਾਂਦਾ ਵਾ, ਉਹਨਾਂ ਦਾ ਪਰਿਵਾਰ ਉਹ ਵੀ ਅਸੀਸਾਂ ਦਿੰਦਾ ਵਾ। ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਸਹਿੰਦੀ ਵਾਲੇ ਪਰਿਵਾਰ ਆ, ਜਿਹੜੇ ਪੁੰਨਦਾਨ ਕਰ ਸਕਦੇ, ਉਹਨਾਂ ਨੂੰ ਜ਼ਰੂਰ ਕਰਨਾ ਚਾਹੀਦਾ।
ਜੀ।
ਘਰ 'ਚ ਗਰੀਬ ਪਰਿਵਾਰਾਂ ਨੂੰ ਰਾਸ਼ਨ ਵੰਡਦੇ ਜੇ, ਕੀ ਕਹਿਣਾ ਚਾਹੁੰਦੇ ਜੀ?
ਪਹਿਲਾਂ ਤੇ ਧੰਨਵਾਦ ਜੀ ਤੁਹਾਡੀ ਫਾਸਟ ਟੀਮ ਦਾ, ਸਪੈਸ਼ਲੀ ਹਰਜਿੰਦਰ ਸਿੰਘ ਕਲੇਰ ਤੇ ਮੇਰੇ ਭਰਾ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ, ਸ਼ੁਕਰੀਆ ਤੁਹਾਡਾ। ਰਹੀ ਗੱਲ ਵੀਰੇ ਸਮਾਨ ਵੰਡਣ ਦੀ, ਇਹ ਲਗਭਗ ਸ਼ਾਇਦ ਆਪਾਂ ਪਹਿਲਾਂ ਵੀ ਇਸ ਸਿਲਸਿਲੇ 'ਚ ਡਿਸਕਸ ਕਰ ਚੁੱਕੇ ਹਾਂ ਕਿ ਆਪਾਂ ਕਰੋਨਾ ਦੇ ਦੌਰਾਨ ਇਹਨੂੰ ਸ਼ੁਰੂ ਕੀਤਾ ਸੀ, ਪਰ ਆਪਾਂ ਇਹਨੂੰ ਬੰਦ ਨਹੀਂ ਕਰ ਸਕੇ, ਮਨ ਨੇ ਇਜਾਜ਼ਤ ਨਹੀਂ ਦਿੱਤੀ। ਉਹੀ ਗੱਲ ਰਿਪੀਟ ਹੈ ਪਹਿਲੇ ਵਾਲੀ ਕਿ ਜਿੱਦਾਂ ਸੁਖਨ ਜਿਹਾ ਨਹੀਂ ਮਿਲਦਾ, ਚੈਨ ਜਿਹਾ ਨਹੀਂ ਮਿਲਦਾ। ਸੋ ਗੁਰੂ ਨੇ ਦਇਆ ਕੀਤੀ ਆ ਹਮੇਸ਼ਾ ਹੀ, ਚਾਹੇ ਉਹ ਦੀਵਾਲੀ ਹੋਵੇ, ਚਾਹੇ ਉਹ ਲੋਹੜੀ ਹੋਵੇ ਜਾਂ ਅਦਰ ਡੇ, ਜਿੱਦਾਂ ਵੀ ਮਤਲਬ ਮੌਕੇ ਮੌਕੇ 'ਤੇ ਤਿਉਹਾਰ ਆਉਂਦੇ ਨੇ, ਉਹਨਾਂ ਦੇ ਉੱਤੇ ਇਹ ਜਿਹੜਾ ਸਮਾਨ ਹੈ ਆਪਾਂ ਸੌਦਾ ਜਿਹੜਾ ਡਿਸਟਰੀਬਿਊਟ ਕਰੀਦਾ। ਲਗਭਗ ਮੇਰੇ ਕੋਲੇ ਲੰਬੇ ਸਮੇਂ ਤੋਂ ਸੱਤਰ ਅੱਸੀ ਕਰਾਬ ਦੇ ਕਰੀਬ ਦੇ ਪਰਿਵਾਰ ਨੇ, ਕੁਝ ਆਟਾ ਵੀ ਲੈਂਦੇ ਨੇ ਚੱਕੀ ਤੋਂ ਥਰੂ ਪ੍ਰੋਪਰ ਅਤੇ ਕੁਛ ਇੱਥੇ ਸਮਾਨ ਲੈਂਦੇ ਨੇ ਮੇਰੇ ਕੋਲੋਂ। ਅੱਜ ਉਚੇਚੇ ਤੌਰ 'ਤੇ ਪਹੁੰਚੇ ਨੇ ਮੇਰੇ ਐਮ ਐਲ ਏ ਸਾਹਿਬ, ਇਹਨਾਂ ਦੇ ਸਾਥੀ ਔਰ ਮੇਰੇ ਸੱਜਣ, ਮੇਰਾ ਪਰਿਵਾਰ, ਮਾਸਟਰ ਜੀ ਨੇ, ਆਪ ਪ੍ਰਧਾਨ ਸਾਹਿਬ ਨੇ ਗੁਰਦੁਆਰੇ ਸਾਹਿਬ ਤੋਂ ਸਾਰੇ, ਸ਼ਾਇਦ ਮੈਂ ਸਾਰਿਆਂ ਦੇ ਨਾਂ ਨਹੀਂ ਲੈ ਪਾਊਂਗਾ, ਮੇਰੀ ਟੀਮ ਜਿਹੜੀ ਹੈ ਨਾਲ ਮੇਰੇ ਹੈਲਪ ਕਰਦੀ ਹੈ ਮੇਰੀ। ਤਾਂ ਸੋ ਗੁਰੂ ਨੇ ਦਇਆ ਕੀਤੀ ਸੱਚੇ ਪਾਤਸ਼ਾਹ ਨੇ, ਅੱਜ ਲੋਹੜੀ ਦੇ ਮੌਕੇ 'ਤੇ ਉਚੇਚੇ ਤੌਰ 'ਤੇ ਅਸੀਂ ਜਿੱਦਾਂ ਦੀਵਾਲੀ ਦੇ ਮਠਿਆਈ ਵੰਡੀ, ਅੱਜ ਅਸੀਂ ਰਿਉੜੀਆਂ ਅਤੇ ਮੂੰਗਫਲੀ ਨਾਲ ਵੰਡ ਰਹੇ ਹਾਂ ਸੱਚੇ ਪਾਤਸ਼ਾਹ ਦੀ ਦਇਆ ਦੇ ਨਾਲ।
ਹਾਂਜੀ ਸਰ, ਜਿੱਦਾਂ ਕਿ ਭਲਾਈਪੁਰ ਸਾਹਿਬ ਜੀ ਨੂੰ ਪੁੱਛਿਆ ਗਿਆ ਸੀ ਕਿ ਤੁਸੀਂ ਲੋਕਾਂ ਨੂੰ ਇਸ ਸੇਵਾ ਪ੍ਰਤੀ ਕੀ ਸੇਧ ਦੇਣਾ ਚਾਹੁੰਦੇ ਹੋ, ਸੰਧੂ ਸਾਹਿਬ ਤੁਹਾਡੀ ਕੀ ਓਪੀਨੀਅਨ ਹੈ?
ਛੋਟੇ ਵੀਰੇ, ਮੇਰੇ ਵੱਲੋਂ ਬੇਨਤੀ ਹੈ ਕਿ ਗੁਰੂ ਤੇਗ ਬਹਾਦੁਰ ਆਸਰਾ ਸੇਵਾ ਟਰੱਸਟ ਜਿਸ ਤਰ੍ਹਾਂ ਲੰਬੇ ਸਮੇਂ ਤੋਂ ਲੋਕਾਂ ਦੇ ਚੁੱਲ੍ਹੇ ਤੱਕ, ਲੋਕਾਂ ਦੇ ਘਰਾਂ ਤੱਕ ਸੇਵਾ ਕਰਦਾ ਹੈ, ਉਸੇ ਤਰ੍ਹਾਂ ਗੁਰੂ ਤੇਗ ਬਹਾਦੁਰ ਆਸਰਾ ਸੇਵਾ ਟਰੱਸਟ ਨੇ ਇੱਕ ਬੇੜਾ ਚੁੱਕਿਆ ਹੈ ਪਿੰਡ ਦੀ ਗਲੀਆਂ ਤੋਂ ਗਰਾਊਂਡ ਤੱਕ। ਉਹਦੇ ਵਿੱਚ ਸਾਡੇ ਕੋਲ ਲਗਭਗ ਪੰਜਾਹ ਸੱਠ ਬੱਚੇ ਨੇ ਜਿਹੜੇ ਥਰੂ ਪ੍ਰੋਪਰ ਉਹਨਾਂ ਦੀ ਕੋਚਿੰਗ ਹੁੰਦੀ ਆ, ਜਾਂ ਉਹਨਾਂ ਨੂੰ ਖਾਣ ਪੀਣ ਦਾ ਸਮਾਨ, ਜਾਂ ਉਹਨਾਂ ਨੂੰ ਜਿਵੇਂ ਕਿ ਮਿਸਾਲ ਦੇ ਤੌਰ 'ਤੇ ਵਰਦੀਆਂ ਹੋ ਗਈਆਂ, ਸ਼ੂਜ਼ ਹੋ ਗਏ, ਉਹ ਜਾਂ ਉਹਨਾਂ ਨੂੰ ਗਰਾਊਂਡ ਤੱਕ ਪ੍ਰੇਰਿਤ ਕੀਤਾ ਜਾਂਦਾ ਹੈ। ਔਰ ਫਰਵਰੀ ਦੇ ਵਿੱਚ ਇੱਕ ਟੂਰਨਾਮੈਂਟ ਆ। ਮੇਰੀ ਸਾਰੇ ਪਿੰਡ ਨਿਵਾਸੀਆਂ ਨੂੰ ਜਾਂ ਜਿਹੜੇ ਐਨ ਆਰ I ਵੀਰ ਬਾਹਰ ਬੈਠੇ ਨੇ ਜਾਂ ਸੱਜਣ ਮਿੱਤਰ ਨੇ, ਮੇਰੀ ਉਹਨਾਂ ਵੱਲੋਂ ਬੇਨਤੀ ਹੈ ਕਿ ਇਹਨਾਂ ਨੂੰ ਸਪੋਰਟ ਕਰਨ ਵਾਸਤੇ ਫਰਵਰੀ ਦੇ ਵਿੱਚ ਇੱਕ ਅਸੀਂ ਟੂਰਨਾਮੈਂਟ ਕਰਵਾ ਰਹੇ ਹਾਂ, ਜਿਹਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਸੇਵਾ ਪਾਈ ਜਾਵੇ, ਸੇਵਾ ਕੀਤੀ ਜਾਵੇ ਔਰ ਇਹਨਾਂ ਬੱਚਿਆਂ ਦੀ ਸਪੋਰਟ ਕੀਤੀ ਜਾਵੇ। ਧੰਨਵਾਦ ਜੀ।
ਜੀ, thank you ਜੀ ਸਾਰਿਆਂ ਦਾ, ਧੰਨਵਾਦ ਜੀ।